ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਘੜੁੰਮਾਂ ਜਦੋਂ ਪਾਣੀ ਆਇਆ ਸੀ ਤੇ ਉਦੋਂ ਪਏ ਆ ਬੋਰਾਂ 'ਚ ਰੇਤ। ਅੱਜ ਉਹ ਮੋਟਰ ਕੱਢਣ ਦੇ ਨਾਲ ਹੀ 9 ਦੀ ਪਾਈਪ ਕੱਢਣ ਦੇ ਆ ਜੀ। ਉਹ ਮੋਟਰ ਕੱਢਤੀ ਆ, 7.5 ਦੀ ਮੋਟਰ ਪਈ ਆ ਜੀ। ਪਹਿਲੋਂ ਮੋਟਰ ਕੱਢੀ ਆ ਤੇ ਹੁਣ 9 ਦੇ ਪਾਈਪ ਕੱਢਣ ਦੇ ਆ। ਆਹ ਮੋਟਰ ਪਈ ਆ ਜੀ, ਉਹ ਸਾਹਮਣੇ ਡਿਲੀਵਰੀ ਰੱਖੀ ਆ। 9 ਦੇ ਪਾਈਪ ਕੱਢੇ ਆ। ਸਭਰਾਂ ਵਾਲੇ ਮਿਸਤਰੀ ਰਾਮ ਸਿੰਘ, ਗੁਰਦਾਸ ਸਿੰਘ ਕੱਢਣ ਦੇ ਪੂਰੇ ਜ਼ੋਰਾਂ ਨਾਲ ਮੋਟਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 9463965340 ਇਹ ਸਾਡਾ ਨੰਬਰ ਆ ਜੀ, 8729970535। ਕਿਸੇ ਵੀ ਵੀਰ ਭਰਾ ਨੇ ਫਸੀਆਂ ਮੋਟਰਾਂ ਕਢਾਉਣੀਆਂ ਹੋਣ, ਬੋਰ ਕਰਾਉਣਾ ਹੋਵੇ ਚਾਰ ਦਾ, ਵੱਡੇ ਬੋਰ ਵੀ ਕਰ ਦਿੰਦੇ ਆ ਜੀ।